ਹੁਣ ਹਰਪ੍ਰੀਤ ਸਿੰਘ ਨੂੰ ਪਹਿਲਾ ਸਵਾਲ ਕਰਦਾ ਕਿ ਸਰਦਾਰਾ, ਤੂੰ 7 ਸਾਲ ਐਕਟਿੰਗ ਜਥੇਦਾਰ ਰਿਹਾ ਸ਼੍ਰੀ ਅਕਾਲ ਤਖਤ ਸਾਹਿਬ ਦਾ। ਮੈਂ ਨਹੀਂ ਆ ਪੰਥ ਪੁੱਛਦਾ ਤੇਥੋਂ ਕਿੰਨਿਆਂ ਨੂੰ ਤੂੰ ਅੰਮ੍ਰਿਤ ਪਾਨ ਕਰਾਇਆ, ਜਵਾਬ ਮੰਗਦਾ। ਇਹ ਪੰਥ ਪੁੱਛਦਾ 7 ਸਾਲ ਵਿੱਚ ਕਿੰਨੇ ਵਿਦੇਸ਼ਾਂ 'ਚ ਦੌਰੇ ਲਾਏ ਐ, ਉੱਥੋਂ ਕਿੰਨੇ ਪੈਸੇ ਲਿਆਇਆ, ਇਹ ਵੀ ਹਿਸਾਬ ਪੰਥ ਪੁੱਛਦਾ ਹੈ।
ਹਾਂ ਜੀ।
ਕੀ ਇਹ ਸਹੀ ਨਹੀਂ? ਤੇਰੀ ਰਾਏ ਨਾਲ, ਤੇਰੀ ਰਜ਼ਾਮੰਦੀ ਨਾਲ ਤਖਤ ਹਜ਼ੂਰ ਸਾਹਿਬ ਦੀ ਕਮੇਟੀ ਤੋੜੀ ਗਈ, ਪਟਨਾ ਸਾਹਿਬ ਦੀ ਤੋੜੀ ਗਈ, ਦਿੱਲੀ ਵਾਲਾ ਕਮੇਟੀ ਵਾਲੇ ਬੀਜੇਪੀ ਚ ਰਲਾਏ ਗਏ, ਹਰਿਆਣੇ ਦੀ ਕਮੇਟੀ ਬਣਾਈ ਗਈ। ਤੇਰਾ ਸਰਦਾਰਾ ਉਦੋਂ ਮੂੰਹ ਕਿਉਂ ਸੀਤਾ ਸੀ, ਚੁੱਪ ਕਿਉਂ ਰਿਹਾ? ਹੁਣ ਹਰਪ੍ਰੀਤ ਸਿੰਘ ਨੂੰ ਪਹਿਲਾ ਸਵਾਲ ਕਰਦਾ ਕਿ ਸਰਦਾਰਾ, ਤੂੰ 7 ਸਾਲ ਐਕਟਿੰਗ ਜਥੇਦਾਰ ਰਿਹਾ ਸ਼੍ਰੀ ਅਕਾਲ ਤਖਤ ਸਾਹਿਬ ਦਾ। ਮੈਂ ਨਹੀਂ ਆ ਪੰਥ ਪੁੱਛਦਾ ਤੇਥੋਂ ਕਿੰਨਿਆਂ ਨੂੰ ਤੂੰ ਅੰਮ੍ਰਿਤ ਪਾਨ ਕਰਾਇਆ, ਜਵਾਬ ਮੰਗਦਾ। ਇਹ ਪੰਥ ਪੁੱਛਦਾ 7 ਸਾਲ ਵਿੱਚ ਕਿੰਨੇ ਵਿਦੇਸ਼ਾਂ 'ਚ ਦੌਰੇ ਲਾਏ ਐ, ਉੱਥੋਂ ਕਿੰਨੇ ਪੈਸੇ ਲਿਆਇਆ, ਇਹ ਵੀ ਹਿਸਾਬ ਪੰਥ ਪੁੱਛਦਾ ਹੈ।
ਹਾਂ ਜੀ।
ਕੀ ਇਹ ਸਹੀ ਨਹੀਂ? ਤੇਰੀ ਰਾਏ ਨਾਲ, ਤੇਰੀ ਰਜ਼ਾਮੰਦੀ ਨਾਲ ਤਖਤ ਹਜ਼ੂਰ ਸਾਹਿਬ ਦੀ ਕਮੇਟੀ ਤੋੜੀ ਗਈ, ਪਟਨਾ ਸਾਹਿਬ ਦੀ ਤੋੜੀ ਗਈ, ਦਿੱਲੀ ਵਾਲਾ ਕਮੇਟੀ ਵਾਲੇ ਬੀਜੇਪੀ ਚ ਰਲਾਏ ਗਏ, ਹਰਿਆਣੇ ਦੀ ਕਮੇਟੀ ਬਣਾਈ ਗਈ। ਤੇਰਾ ਸਰਦਾਰਾ ਉਦੋਂ ਮੂੰਹ ਕਿਉਂ ਸੀਤਾ ਸੀ, ਚੁੱਪ ਕਿਉਂ ਰਿਹਾ?